ਹਾਂਜੀ ਸਾਹਿਬ, ਸਭ ਤੋਂ ਪਹਿਲਾਂ ਨਾਮ ਤੇ ਪਿੰਡ ਦੱਸ ਦਿਓ।
ਤੇ ਮੈਂ ਧਰਮਿੰਦਰ ਸਿੰਘ, ਸਰਪੰਚ ਕੋਟਲੀ ਢੋਲੇ ਸ਼ਾਹ ਮੈਂ ਇਸ ਮਸਲੇ 'ਚ ਇਕੱਠੇ ਹੋਏ ਆ ਸਾਰੇ ਜੀ, ਜਿਹੜੇ ਆ ਅਵਾਰਾ ਕੁੱਤੇ ਮਤਲਬ ਫਿਰਦੇ ਆ।
ਜੀ।
ਕੱਲ੍ਹ ਇੱਕ ਹਲਕਾਇਆ ਕੁੱਤਾ ਇਹਦੇ ਉਹਨੇ ਬਹੁਤ ਜਾਣਿਆਂ ਨੂੰ ਮਤਲਬ ਕੱਟ ਲਿਆ, ਵੱਢ ਲਿਆ ਵਾ ਤੇ ਬਹੁਤ ਜ਼ਖਮੀ ਕੀਤੇ ਆ।
ਜੀ।
ਤੇ ਇਹਨਾਂ ਅਵਾਰਾ ਕੁੱਤਿਆਂ ਨੂੰ ਨਾ ਕੁਝ ਨਕੇਲ ਪਾਈ ਜਾਵੇ। ਮੈਂ ਦਰਜਨ ਦੇ ਕਰੀਬ ਹੈ, ਇੱਕ ਪਰਿਵਾਰ ਦੇ 7-8 ਜੀ ਆ ਜੀ, ਜਿਹੜੇ ਮਤਲਬ ਬੱਚਿਆਂ ਤੱਕ ਵੀ ਉਹਨਾਂ ਨੂੰ ਕੱਟ ਗਏ ਆ।
ਜੀ, ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋ ਇਹੀ ਮੰਗ ਕਰਦੇ ਜੀ ਇਹਨਾਂ ਨੂੰ ਨਕੇਲ ਪਾਈ ਜਾਵੇ, ਕੋਈ ਨਾ ਕੋਈ ਇਹਨਾਂ ਦਾ ਕਰੋ, ਕੋਈ ਨਾ ਕੋਈ ਮਸਲਾ ਹੱਲ ਹੋਵੇ, ਨਹੀਂ ਤੇ ਬਹੁਤ ਜ਼ਿਆਦਾ ਅਵਾਰਾ ਕੁੱਤੇ ਆ, 10-10 15-15 ਇਕੱਠੇ ਬੈਠੇ ਹੁੰਦੇ ਆ ਜੀ। ਕਿਤੇ ਜਾਣਾ ਹੋਵੇ ਬੰਦੇ ਨੇ, ਬੱਚਾ ਕਿਤੇ ਇਕੱਲਾ ਨਹੀਂ ਜਾ ਸਕਦਾ ਜੀ।
ਜੀ।
ਬੱਚਿਆਂ ਨੂੰ ਹਾਂ, ਬੱਚੇ ਸਕੂਲ ਜਾਂਦੇ ਆ, ਉਹਨਾਂ ਨੂੰ ਵੀ ਬਹੁਤ ਨਾਲ ਜਾਂਦੇ ਜਾਂਦੇ ਆ ਤਾਂ ਉਹਨਾਂ ਦੇ ਮਾਂ ਪਿਓ, ਮਾਤਾ ਜਾਂ ਪਿਤਾ ਕੋਈ ਨਾ ਕੋਈ ਨਾਲ ਜਾਂਦਾ ਵਾ ਤੇ ਹੱਥ 'ਚ ਡੰਡਾ ਲੈ ਕੇ ਜਾਂਦਾ ਇਹਨਾਂ ਅਵਾਰਾ ਕੁੱਤਿਆਂ ਦਾ ਕਰਕੇ ਹੀ।
ਤੇ ਕੋਈ ਟੀਮ ਪੁੱਜੀ ਆ ਜੀ ਪਿੰਡ ਦੇ ਵਿੱਚ?
ਨਹੀਂ ਜੀ, ਸਾਡੇ ਕੋਲ ਕੋਈ ਨਹੀਂ ਪੁੱਜਿਆ ਵੀ, ਨਹੀਂ ਸਾਡੇ ਕੋਲ ਆਇਆ ਇਹਨਾਂ ਬਾਰੇ।
ਜੀ, ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ, ਇਹਨਾਂ ਨੂੰ ਨਕੇਲ ਪਾਈ ਜਾਵੇ, ਨਹੀਂ ਤੇ ਸੰਬੰਧਿਤ ਵਿਭਾਗ ਵੱਲੋਂ ਕੋਈ ਨਾ ਕੋਈ ਸਾਨੂੰ ਕੀਤਾ ਜਾਵੇ, ਇਹਨਾਂ ਦਾ ਹੱਲ ਕੋਈ ਕੀਤਾ ਜਾਵੇ।
ਸਾਰਾ ਪਿੰਡ ਧਰਨਾ ਲਾਵਾਂਗੇ।
ਹਾਂਜੀ, ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਨੂੰ ਅਵਾਰਾ ਕੁੱਤਾ ਨੇ ਵੱਢਿਆ ਹੈ, ਉਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ। ਹਾਂਜੀ ਬਾਬੂ, ਸਭ ਤੋਂ ਪਹਿਲਾਂ ਨਾਮ ਦੱਸ ਦਿਓ।
ਬਲਵਿੰਦਰ ਸਿੰਘ, ਪਿੰਡ ਕੋਟਲੀ ਢੋਲੇ ਸ਼ਾਹ।
ਜੀ ਜੀ, ਕੀ ਮਾਮਲਾ ਹੈ ਅੱਜ ਮੀਡੀਆ ਦੇ ਸਾਹਮਣੇ ਆਇਆ?
ਮੀਡੀਆ ਦੇ ਸਾਹਮਣੇ ਇਹ ਹੈ ਮਾਮਲਾ ਜੀ, ਸਾਡੇ ਪਿੰਡ ਦੇ ਅਵਾਰਾ ਕੁੱਤੇ ਬਹੁਤ ਜ਼ਿਆਦੇ ਆ, ਇਹਨਾਂ ਨੂੰ ਨਕੇਲ ਪਾਈ ਜਾਵੇ।
ਜੀ।
ਕੱਲ੍ਹ ਸ਼ਾਮੀ ਦਰਜਨ ਦੇ ਕਰੀਬ ਬੰਦਿਆਂ ਨੂੰ ਕੁੱਤੇ ਨੇ ਕੱਟਿਆ ਇੱਕ ਹਲਕਾਏ ਨੇ, ਤੇ ਇਹਨਾਂ ਦਾ ਇਹੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਨਕੇਲ ਪਾਈ ਜਾਵੇ।
ਜੀ। ਜੀ। ਜੀ, ਕੋਈ ਸਿਹਤ ਵਿਭਾਗ ਵੱਲੋਂ ਹੁਣ ਟੀਮ ਪੁੱਜੀ ਆ ਜੀ ਪਿੰਡ ਕਿਸੇ ਨੂੰ ਵੈਕਸੀਨ ਲਾਉਣ ਵਾਸਤੇ ਜਾਂ ਕੋਈ ਹੋਰ ਮੈਡੀਕਲ ਸਹੂਲਤ ਮਿਲੀ ਹੋਵੇ?
ਨਹੀਂ ਜੀ, ਕੋਈ ਨਹੀਂ ਮਿਲੀ ਜੀ, ਇਹ ਤੇ ਕੋਈ ਨਹੀਂ ਮਿਲੀ। ਇਹ ਆਪ ਹੀ ਜਿਹਨੇ ਆਪਣੇ ਆਪ ਹੀ ਟੀਕੇ ਲਵਾਏ ਆਪਣੇ ਪੈਸੇ ਖਰਚ ਕੇ ਕੋਲੋਂ ਹੀ।
ਜੀ। ਜੀ, ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਹੈ ਪ੍ਰਸ਼ਾਸਨ ਨੂੰ ਵੀ ਇਹ ਆ ਕੁੱਤੇ ਅਵਾਰਾ ਹਟਾਏ ਜਾਣ। ਤੇ ਪੈਸੇ।
ਹਾਂਜੀ ਬਾਬਾ, ਕੀ ਨਾਮ ਜੀ ਆਪਣਾ?
ਮੇਰਾ ਨਾਮ ਕੁਲਵੰਤ ਸਿੰਘ, ਪਿੰਡ ਕੋਟਲੀ ਢੋਲਾ ਸ਼ਾਹ।
ਜੀ। ਜੀ, ਕੀ ਮਾਮਲਾ ਸਾਰਾ ਇਹ?
ਤੇ ਇਹੋ ਜਿਹੜੇ ਮਤਲਬ ਹਲਕਾਏ ਕੁੱਤੇ ਆ, ਇਹਨਾਂ ਨੇ ਬਹੁਤ ਜ਼ਿਆਦਾ ਸਾਡੇ ਪਿੰਡ ਤੇ ਨੁਕਸਾਨ ਕੀਤਾ। ਇੱਕ ਮੇਰੇ ਬੇਟੇ ਨੂੰ ਵੀ ਕੱਟਿਆ ਤੇ ਜ਼ਿਆਦਾ ਕੱਟਿਆ ਹੈਗਾ।
ਜੀ। ਜੀ, ਹੁਣ ਕੀ ਮੰਗ ਕਰਦੇ ਹੋ?
ਇਹਨਾਂ ਦਾ ਪ੍ਰਬੰਧ ਕੀਤਾ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਇਹ ਸਾਡੇ ਪਿੰਡ 'ਚ ਆ ਕੇ ਵੇਖਣ, ਕੋਈ ਨਾ ਕੋਈ ਇਹਨਾਂ ਬੱਚਿਆਂ ਨੂੰ ਕੋਈ ਸਹੂਲਤ ਵੀ ਦਿੱਤੀ ਜਾਵੇ ਜਿਨ੍ਹਾਂ ਨੇ ਟੀਕੇ ਟਾਕੇ ਲਾਉਣੇ ਨੇ।
ਹਾਂਜੀ ਵੀਰ, ਕੀ ਨਾਮ ਆਪਣਾ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਬਾਪੂ?
ਸਰਦਾਰ ਕੁਲਵੰਤ ਸਿੰਘ ਜੀ, ਕੋਟਲੀ ਢੋਲੇ ਸ਼ਾਹ ਜੀ।
ਕਿਹੜਾ ਪਿੰਡ ਆ? ਜੀ, ਇਹ ਜ਼ਖਮੀ ਹੋਏ ਹੋ, ਕੀ ਕਾਰਨ ਆ?
ਇਹ ਸਰ ਜੀ, ਮੈਂ ਨਾ ਜਦੋਂ ਡਿਊਟੀ ਤੋਂ ਆਇਆ ਤੇ ਘਰੋਂ ਬਾਹਰ ਲੱਗਾ ਨਿਕਲਣ ਤੇ ਕੁੱਤਾ ਆ ਰਿਹਾ ਸੀ, ਉਹਨੇ ਆਉਂਦਿਆਂ ਮੇਰੇ ਪੱਟ ਤੋਂ ਫੜ ਲਿਆ ਜੀ।
ਅੱਛਾ।
ਤੇ ਮੈਂ ਬਥੇਰੀ ਛਡਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਫੇਰ ਵੀ ਦੰਦ ਜ਼ਿਆਦਾ ਡੂੰਘੇ ਲਾ ਗਿਆ ਜੀ।
ਇਹ ਕੁੱਤਾ ਕਿਸੇ ਦਾ ਰੱਖਿਆ ਹੈ ਕਿ ਅਵਾਰਾ ਸੀ?
ਨਹੀਂ, ਵਾਰਾ ਜੀ, ਵਾਰਾ ਨੂੰ ਹਲਕਾ ਪੂਰਾ ਹੋਇਆ ਸੀ, ਮੂੰਹ 'ਚੋਂ ਝਿੱਗ ਸੁੱਟਣ ਡਈ ਸੀ ਜੀ।
ਜੀ। ਤੇ ਤੁਹਾਡੇ ਤੋਂ ਇਲਾਵਾ ਹੋਰ ਵੀ ਕਿਹਨੂੰ ਵੱਢਿਆ?
ਹਾਂਜੀ, ਹੋਰ ਵੀ ਵੱਢਿਆ।
ਕਿੰਨੇ ਲੋਕ ਨੇ?
ਉਹ 10 ਲੋਕ ਨੇ ਜਿਨ੍ਹਾਂ ਨੂੰ ਵੱਢਿਆ।
ਅੱਛਾ।
ਹਾਂਜੀ।
ਕੌਣ ਕੌਣ ਲੋਕ ਨੇ ਉਹ ਜਿਨ੍ਹਾਂ ਨੂੰ ਵੱਢਿਆ ਹੋਰ?
ਇਹ ਸਰ ਜੀ ਸਾਡੇ ਤਿੰਨ ਚਾਰ ਘਰ ਸਾਡੇ ਲਾਗੇ ਆ, ਦੋ ਚਾਰ ਘਰ ਹੋਰ ਆ ਜਿਨ੍ਹਾਂ ਨੂੰ ਵੱਢਿਆ, 10 ਤੋਂ 12 ਜਣੇ ਜਾਣੀ ਕਿ ਜਿਨ੍ਹਾਂ ਨੂੰ ਵੱਢਿਆ ਕੁੱਤੇ ਨੇ, ਅਵਾਰਾ ਕੁੱਤੇ।
ਜੀ ਜੀ।
ਤੇ ਕੁੱਤੇ ਹੈ ਹੀ ਬਹੁਤ ਜ਼ਿਆਦਾ ਵਾ ਤੇ ਇਹ ਲੋਕਾਂ ਦੇ ਛੋਟੇ ਛੋਟੇ ਬੱਚਿਆਂ ਦਾ ਵੀ ਜਾਣਾ ਸਕੂਲੋਂ ਤੇ ਆਉਣ ਦਾ ਬੜੀ ਮੁਸ਼ਕਲ ਆ ਜੀ, ਬਹੁਤ ਜੀਣਾ ਹਰਾਮ ਹੋਇਆ ਜੀ ਕੁੱਤੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਆ ਕਿ ਮੇਰੇ ਆਹ ਜਿਹੜੇ ਲੱਗਾ ਵਾ ਇਹਦਾ। ਹਾਂਜੀ ਹਾਂਜੀ, ਲਵਾਈ ਹੈ ਜੀ।
ਇਹ ਵੈਕਸੀਨ ਲਵਾਈ ਹੈ ਜੀ ਇਹਦੀ? ਕਿੱਥੋਂ ਲਵਾ ਕੇ ਆਏ ਹੋ?
ਇਹ ਥਰੀਏਵਾਲ ਤੋਂ ਜੀ।
ਠੀਕ।
ਮੈਂ ਡਾਕਟਰ ਮੀਨੂ ਪਿੰਡ ਲਹਿਰਕੇ ਤੋਂ ਕੰਮ ਕਰਦੀ ਹਾਂ ਐਜ਼ ਏ RMO, ਤੇ ਮੈਂ ਅੱਜ ਪਿੰਡ ਕੋਟਲੀ ਢੋਲੇ ਸ਼ਾਹ ਆਪਣੇ ਸਾਰੇ ਸਟਾਫ ਦੇ ਨਾਲ ਇੱਥੇ ਇੱਕ ਕੁੱਤੇ ਦੇ ਵੱਢਣ ਨਾਲ 10-15 ਲੋਕਾਂ ਨੂੰ ਵੱਢ ਲਿਆ ਉਹਨੇ, ਉਹਦੀ ਜਾਣਕਾਰੀ ਅਸੀਂ ਲੈਣ ਲਈ ਇੱਥੇ ਆਏ ਹਾਂ। ਅਸੀਂ ਉਹਨਾਂ ਨੂੰ ਗਾਈਡ ਕਰ ਰਹੇ ਹਾਂ ਕਿ ਕਿਵੇਂ ਕਿੱਥੋਂ ਵੈਕਸੀਨ ਤੁਹਾਨੂੰ ਲੱਗਣੀ ਹੈ ਤੇ ਕਿਹੜੀ ਕਿਹੜੀ ਡੋਜ਼ ਕਿਹੜੇ ਕਿਹੜੇ ਦਿਨ ਲੱਗਣੀ ਆ, ਤੁਸੀਂ ਉਹ ਡੋਜ਼ ਲਓ ਤਾਂ ਕਿ ਤੁਹਾਡੀ ਜਾਨ ਬਚ ਸਕੇ। ਪਲੱਸ ਅਸੀਂ ਵੇਟਨਰੀ ਵਾਲਿਆਂ ਨੂੰ ਵੀ ਇਨਫੋਰਮ ਕਰਨ ਦਾ ਕਿਹਾ ਵਾ ਤਾਂ ਕਿ ਉਹ ਜਿੰਨੇ ਬਾਕੀ ਹਲਕਾਏ ਕੁੱਤੇ ਹੋਏ ਆ ਉਹ ਵੀ ਉਹਦੀ ਟ੍ਰੀਟਮੈਂਟ ਉਹਨਾਂ ਨੂੰ ਮਿਲ ਸਕੇ। ਸਭ ਨੂੰ ਧੰਨਵਾਦ। ਤੇ
ਜੀ ਮੈਡਮ, 2 ਦਿਨ ਬੀਤਣ ਤੋਂ ਬਾਅਦ ਚ ਟੀਮ ਪਹੁੰਚੀ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਤਾਂ ਕੱਲ ਸ਼ਾਮੀ 7:30 ਵਜੇ ਇਨਫੋਰਮੇਸ਼ਨ ਮਿਲੀ ਆ, ਉਹਦੇ ਮੁਤਾਬਿਕ ਸਾਡਾ ਅੱਜ ਦਾ ਦਿਨ ਹੀ ਬਣਦਾ ਸੀ ਆਉਣ ਦਾ, ਤੇ ਅਸੀਂ ਆਪਣੀ ਇਨਫੋਰਮੇਸ਼ਨ ਦੇ ਮੁਤਾਬਿਕ ਅਸੀਂ ਅੱਜ ਇੱਥੇ ਪ੍ਰੈਜ਼ੈਂਟ ਆ।
ਜੀ।
ਤੇ ਆਪਣੀ ਇਹਨਾਂ ਨੇ ਸਾਨੂੰ ਨਹੀਂ ਇਨਫੋਰਮ ਕੀਤਾ, ਇੱਥੋਂ ਦੇ ਪਿੰਡ ਦੇ ਕਈ ਹੈਲਥ ਡਿਪਾਰਟਮੈਂਟ 'ਚ ਕੰਮ ਵੀ ਕਰਦੇ ਆ, ਫਿਰ ਵੀ ਸਾਨੂੰ ਨਹੀਂ ਪਤਾ ਲੱਗਾ।
ਪਰ ਇਹ ਜੋ ਘਟਨਾ ਜੀ।
ਕੀ ਪਤਾ ਉਹਨਾਂ ਨੂੰ ਆਪਣੀ ਪ੍ਰੋਬਲਮ ਕਰਕੇ ਉਹਨਾਂ ਨੇ ਨਹੀਂ ਦੱਸ ਪਾਏ ਸਾਨੂੰ, ਉਹ ਅਸੀਂ ਕੁਛ ਨਹੀਂ ਕਹਿ ਸਕਦੇ ਪਰਿਵਾਰ ਵਾਲਿਆਂ ਨੂੰ, ਬਟ ਅੱਗੇ ਤੋਂ ਸਭ ਨੂੰ ਬੇਨਤੀ ਕਿ ਕੋਈ ਇਹੋ ਜਿਹੀ ਦੁਰਘਟਨਾ ਹੈ ਪਲੀਜ਼ ਸਾਡੇ ਤੱਕ ਜ਼ਰੂਰ ਇਨਫੋਰਮ ਕਰਨ ਤਾਂ ਕਿ ਅਸੀਂ ਅੱਗੇ।
ਗਾਈਡਲਾਈਨ ਕਿੱਦਾਂ ਦੀ ਹੈ ਜੀ?
ਗਾਈਡਲਾਈਨ ਦਾ ਕਿ ਹੁਣ ਆਲਮੋਸਟ ਇੱਕ ਦਿਨ ਬੀਤ ਚੁੱਕਿਆ ਵਾ ਤੇ ਅਸੀਂ ਇਹੀ ਕਹਿ ਰਹੇ ਹਾਂ ਕਿ ਮਜੀਠੇ ਤੋਂ ਵੈਕਸੀਨ ਫ੍ਰੀ ਮਿਲਦੀ ਪਈ ਹੈ,
ਉਹ ਨਿਕਲੇ ਟੀਕਾ ਕਬਲ ਕੋ ਲਵਾਇਆ, ਪਤਾ ਨਹੀਂ ਕਿੰਨੇ ਦਾ, ਕਿੰਨੇ ਉਹਨੇ ਪੈਸੇ ਲੈ ਲਏ ਤੇ ਕਿੰਨੇ ਨਹੀਂ।
ਜੀ।
ਤੁਸੀਂ ਹਰ ਇੱਕ ਜਨ ਵਿਦਆਊਟ ਲਾਪਰਵਾਹੀ ਨਾਲ ਉੱਥੇ ਜਾ ਕੇ ਇੰਜੈਕਸ਼ਨ ਲਵਾਉਣ ਤਾਂ ਕਿ ਤੁਸੀਂ ਸੇਫ ਹੋ ਜਾਓ।
ਇੱਕ ਗੋਲੀ ਦੇ ਦਿੱਤੀ।
ਤੇ ਬਾਕੀ ਵੀ ਅਸੀਂ ਕਿਹਾ ਵਾ ਕਿ ਜੇ ਕਿਸੇ ਹੋਰ ਨੂੰ ਜਿਹਨੇ ਸਾਨੂੰ ਅੱਜ ਤੱਕ ਨਹੀਂ ਦੱਸਿਆ ਉਹਦਾ ਵੀ ਸਾਨੂੰ ਪਤਾ ਕਰਕੇ ਦੱਸੋ ਤਾਂ ਕਿ ਅਸੀਂ ਉਹਨਾਂ ਨੂੰ ਵੀ ਮਿਲ ਕੇ ਇਨਫੋਰਮ ਕਰ ਸਕੀਏ ਕਿ ਤੁਸੀਂ ਆਪਣੀ ਟ੍ਰੀਟਮੈਂਟ ਪੂਰੀ ਦੀ ਪੂਰੀ ਲਓ।
ਆਹੋ, ਆ ਵੇਲਾ ਉਹ ਵੀ ਆਖਣ ਦੇ ਟੀਕੇ ਲਵਾਓ ਹਨਾ ਬਈ।
ਠੀਕ ਹੈ।
ਘਰ ਘਰ ਜਾ ਕੇ।
ਹਾਂਜੀ ਸਾਹਿਬ, ਸਭ ਤੋਂ ਪਹਿਲਾਂ ਨਾਮ ਤੇ ਪਿੰਡ ਦੱਸ ਦਿਓ।
ਤੇ ਮੈਂ ਧਰਮਿੰਦਰ ਸਿੰਘ, ਸਰਪੰਚ ਕੋਟਲੀ ਢੋਲੇ ਸ਼ਾਹ।
ਜੀ।
ਮੈਂ ਇਸ ਮਸਲੇ 'ਚ ਇਕੱਠੇ ਹੋਏ ਆ ਸਾਰੇ ਜੀ, ਜਿਹੜੇ ਆ ਅਵਾਰਾ ਕੁੱਤੇ ਮਤਲਬ ਫਿਰਦੇ ਆ। ਕੱਲ੍ਹ ਇੱਕ ਹਲਕਾਇਆ ਕੁੱਤਾ ਇਹਦੇ ਉਹਨੇ ਬਹੁਤ ਜਾਣਿਆਂ ਨੂੰ ਮਤਲਬ ਕੱਟ ਲਿਆ, ਵੱਢ ਲਿਆ ਵਾ ਤੇ ਬਹੁਤ ਜ਼ਖਮੀ ਕੀਤੇ ਆ।
ਜੀ।
ਤੇ ਇਹਨਾਂ ਅਵਾਰਾ ਕੁੱਤਿਆਂ ਨੂੰ ਨਾ ਕੁਝ ਨਕੇਲ ਪਾਈ ਜਾਵੇ। ਮੈਂ ਦਰਜਨ ਦੇ ਕਰੀਬ ਹੈ, ਇੱਕ ਪਰਿਵਾਰ ਦੇ 7-8 ਜੀ ਆ ਜੀ, ਜਿਹੜੇ ਮਤਲਬ ਬੱਚਿਆਂ ਤੱਕ ਵੀ ਉਹਨਾਂ ਨੂੰ ਕੱਟ ਗਏ ਆ।
ਜੀ, ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋ ਇਹੀ ਮੰਗ ਕਰਦੇ ਜੀ ਇਹਨਾਂ ਨੂੰ ਨਕੇਲ ਪਾਈ ਜਾਵੇ, ਕੋਈ ਨਾ ਕੋਈ ਇਹਨਾਂ ਦਾ ਕਰੋ, ਕੋਈ ਨਾ ਕੋਈ ਮਸਲਾ ਹੱਲ ਹੋਵੇ, ਨਹੀਂ ਤੇ ਬਹੁਤ ਜ਼ਿਆਦਾ ਅਵਾਰਾ ਕੁੱਤੇ ਆ, 10-10 15-15 ਇਕੱਠੇ ਬੈਠੇ ਹੁੰਦੇ ਆ ਜੀ। ਕਿਤੇ ਜਾਣਾ ਹੋਵੇ ਬੰਦੇ ਨੇ, ਬੱਚਾ ਕਿਤੇ ਇਕੱਲਾ ਨਹੀਂ ਜਾ ਸਕਦਾ ਜੀ।
ਜੀ।
ਸਕੂਲੇ ਵੀ ਬੱਚਾ
ਬੱਚਿਆਂ ਨੂੰ ਹਾਂ, ਬੱਚੇ ਸਕੂਲ ਜਾਂਦੇ ਆ, ਉਹਨਾਂ ਨੂੰ ਵੀ ਬਹੁਤ ਨਾਲ ਜਾਂਦੇ ਜਾਂਦੇ ਆ ਤਾਂ ਉਹਨਾਂ ਦੇ ਮਾਂ ਪਿਓ, ਮਾਤਾ ਜਾਂ ਪਿਤਾ ਕੋਈ ਨਾ ਕੋਈ ਨਾਲ ਜਾਂਦਾ ਵਾ ਤੇ ਹੱਥ 'ਚ ਡੰਡਾ ਲੈ ਕੇ ਜਾਂਦਾ ਇਹਨਾਂ ਅਵਾਰਾ ਕੁੱਤਿਆਂ ਦਾ ਕਰਕੇ ਹੀ।
ਤੇ ਕੋਈ ਟੀਮ ਪੁੱਜੀ ਆ ਜੀ ਪਿੰਡ ਦੇ ਵਿੱਚ?
ਨਹੀਂ ਜੀ, ਸਾਡੇ ਕੋਲ ਕੋਈ ਨਹੀਂ ਪੁੱਜਿਆ ਵੀ, ਕੋਈ ਨਹੀਂ ਸਾਡੇ ਕੋਲ ਆਇਆ ਇਹਨਾਂ ਬਾਰੇ।
ਜੀ, ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ, ਇਹਨਾਂ ਨੂੰ ਨਕੇਲ ਪਾਈ ਜਾਵੇ, ਨਹੀਂ ਤੇ ਸੰਬੰਧਿਤ ਵਿਭਾਗ ਵੱਲੋਂ ਕੋਈ ਨਾ ਕੋਈ ਸਾਨੂੰ ਕੀਤਾ ਜਾਵੇ, ਇਹਨਾਂ ਦਾ ਹੱਲ ਕੋਈ ਕੀਤਾ ਜਾਵੇ।
ਸਾਰਾ ਪਿੰਡ ਧਰਨਾ ਲਾਵਾਂਗੇ।
ਹਾਂਜੀ, ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਨੂੰ ਅਵਾਰਾ ਕੁੱਤਾ ਨੇ ਵੱਢਿਆ ਹੈ, ਉਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ। ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਨਾਮ ਦੱਸ ਦਿਓ।
ਬਲਵਿੰਦਰ ਸਿੰਘ, ਪਿੰਡ ਕੋਟਲੀ ਢੋਲੇ ਸ਼ਾਹ।
ਜੀ ਜੀ, ਕੀ ਮਾਮਲਾ ਹੈ ਅੱਜ ਮੀਡੀਆ ਦੇ ਸਾਹਮਣੇ?
ਮੀਡੀਆ ਦੇ ਸਾਹਮਣੇ ਇਹ ਹੈ ਮਾਮਲਾ ਜੀ, ਸਾਡੇ ਪਿੰਡ ਦੇ ਅਵਾਰਾ ਕੁੱਤੇ ਬਹੁਤ ਜ਼ਿਆਦੇ ਆ, ਇਹਨਾਂ ਨੂੰ ਨਕੇਲ ਪਾਈ ਜਾਵੇ।
ਜੀ।
ਕੱਲ੍ਹ ਸ਼ਾਮੀ ਦਰਜਨ ਦੇ ਕਰੀਬ ਬੰਦਿਆਂ ਨੂੰ ਕੁੱਤੇ ਨੇ ਕੱਟਿਆ ਇੱਕ ਹਲਕਾਏ ਨੇ, ਤੇ ਇਹਨਾਂ ਦਾ ਇਹੋ ਪ੍ਰਸ਼ਾਸਨ ਨੂੰ ਬੇਨਤੀ ਵੀ ਇਹਨਾਂ ਨੂੰ ਨਕੇਲ ਪਾਈ ਜਾਵੇ।
ਜੀ ਜੀ ਜੀ। ਕੋਈ ਸਿਹਤ ਵਿਭਾਗ ਵੱਲੋਂ ਹੁਣ ਟੀਮ ਪੁੱਜੀ ਆ ਜੀ ਪਿੰਡ ਕਿਸੇ ਨੂੰ ਵੈਕਸੀਨ ਲਾਉਣ ਵਾਸਤੇ ਜਾਂ ਕੋਈ ਹੋਰ ਮੈਡੀਕਲ ਸਹੂਲਤ ਮਿਲੀ ਹੋਵੇ?
ਨਹੀਂ ਜੀ, ਕੋਈ ਨਹੀਂ ਆਈ।
ਨਹੀਂ ਜੀ, ਕੋਈ ਨਹੀਂ ਮਿਲੀ ਜੀ, ਇਹ ਤੇ ਕੋਈ ਨਹੀਂ ਮਿਲੀ। ਇਹ ਆਪ ਹੀ ਜਿਹਨੇ ਆਪਣੇ ਆਪ ਹੀ ਟੀਕੇ ਲਵਾਏ ਆਪਣੇ ਪੈਸੇ ਖਰਚ ਕੇ ਕੋਲੋਂ ਹੀ।
ਜੀ ਜੀ। ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਪ੍ਰਸ਼ਾਸਨ ਨੂੰ ਵੀ ਇਹ ਆ ਕੁੱਤੇ ਅਵਾਰਾ ਹਟਾਏ ਜਾਣ।
ਹਾਂਜੀ ਬਾਬਾ, ਕੀ ਨਾਮ ਜੀ ਆਪਣਾ?
ਮੇਰਾ ਨਾਮ ਕੁਲਵੰਤ ਸਿੰਘ, ਪਿੰਡ ਕੋਟਲੀ ਢੋਲਾ ਸ਼ਾਹ।
ਜੀ ਜੀ, ਕੀ ਮਾਮਲਾ ਸਾਰਾ ਇਹ?
ਤੇ ਇਹੋ ਜਿਹੜੇ ਮਤਲਬ ਹਲਕਾਏ ਕੁੱਤੇ ਆ, ਇਹਨੇ ਬਹੁਤ ਜ਼ਿਆਦਾ ਸਾਡੇ ਪਿੰਡ ਤੇ ਨੁਕਸਾਨ ਕੀਤਾ। ਇੱਕ ਮੇਰੇ ਬੇਟੇ ਨੂੰ ਵੀ ਕੱਟਿਆ ਤੇ ਜ਼ਿਆਦਾ ਕੱਟਿਆ ਹੈਗਾ।
ਜੀ ਜੀ। ਹੁਣ ਕੀ ਮੰਗ ਕਰਦੇ ਹੋ?
ਇਹਨਾਂ ਦਾ ਪ੍ਰਬੰਧ ਕੀਤਾ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਇਹ ਸਾਡੇ ਪਿੰਡ 'ਚ ਆ ਕੇ ਵੇਖਣ, ਕੋਈ ਨਾ ਕੋਈ ਇਹਨਾਂ ਬੱਚਿਆਂ ਨੂੰ ਕੋਈ ਸਹੂਲਤ ਵੀ ਦਿੱਤੀ ਜਾਵੇ ਜਿਨ੍ਹਾਂ ਨੇ ਟੀਕੇ ਟਾਕੇ ਲਾਉਣੇ ਨੇ।
ਹਾਂਜੀ ਵੀਰ, ਕੀ ਨਾਮ ਆਪਣਾ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਬਾਪੂ?
ਸਰਦਾਰ ਕੁਲਵੰਤ ਸਿੰਘ ਜੀ, ਕੋਟਲੀ ਢੋਲੇ ਸ਼ਾਹ ਜੀ।
ਕਿਹੜਾ ਪਿੰਡ ਆ? ਜੀ, ਇਹ ਜ਼ਖਮੀ ਹੋਏ ਹੋ, ਕੀ ਕਾਰਨ ਆ?
ਇਹ ਸਰ ਜੀ ਮੈਂ ਨਾ ਜਦੋਂ ਡਿਊਟੀ ਤੋਂ ਆਇਆ ਤੇ ਘਰੋਂ ਬਾਹਰ ਲੱਗਾ ਨਿਕਲਣ ਤੇ ਕੁੱਤਾ ਆ ਰਿਹਾ ਸੀ, ਉਹਨੇ ਆਉਂਦਿਆਂ ਮੇਰੇ ਪੱਟ ਤੋਂ ਫੜ ਲਿਆ ਜੀ ਤੇ ਮੈਂ ਬਥੇਰੀ ਛਡਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਫੇਰ ਵੀ ਦੰਦ ਜ਼ਿਆਦਾ ਡੂੰਘੇ ਲਾ ਗਿਆ ਜੀ।
ਅੱਛਾ। ਇਹ ਕੁੱਤਾ ਕਿਸੇ ਦਾ ਰੱਖਿਆ ਹੈ ਕਿ ਅਵਾਰਾ ਸੀ?
ਨਹੀਂ, ਵਾਰਾ ਜੀ, ਵਾਰਾ ਨੂੰ ਹਲਕਾ ਪੂਰਾ ਹੋਇਆ ਸੀ, ਮੂੰਹ ਚੋਂ ਝਿੱਗ ਸੁੱਟਣ ਡਈ ਸੀ ਜੀ।
ਜੀ। ਤੇ ਤੁਹਾਡੇ ਤੋਂ ਇਲਾਵਾ ਹੋਰ ਵੀ ਕਿਹਨੂੰ ਵੱਢਿਆ?
ਹਾਂਜੀ, ਹੋਰ ਵੀ ਵੱਢਿਆ।
ਕਿੰਨੇ ਲੋਕ ਨੇ?
ਉਹ 10 ਲੋਕ ਨੇ ਜਿਨ੍ਹਾਂ ਨੂੰ ਵੱਢਿਆ।
ਅੱਛਾ।
ਹਾਂਜੀ।
ਕੌਣ ਕੌਣ ਲੋਕ ਨੇ ਉਹ ਜਿਨ੍ਹਾਂ ਨੂੰ ਵੱਢਿਆ ਹੋਰ?
ਇਹ ਸਰ ਜੀ ਸਾਡੇ ਤਿੰਨ ਚਾਰ ਘਰ ਸਾਡੇ ਲਾਗੇ ਆ, ਦੋ ਚਾਰ ਘਰ ਹੋਰ ਆ ਜਿਨ੍ਹਾਂ ਨੂੰ ਵੱਢਿਆ। 10 ਤੋਂ 12 ਜਣੇ ਯਾਨੀ ਕਿ ਜਿਨ੍ਹਾਂ ਨੂੰ ਵੱਢਿਆ ਕੁੱਤੇ ਨੇ, ਅਵਾਰਾ ਕੁੱਤੇ।
ਜੀ ਜੀ।
ਤੇ ਕੁੱਤੇ ਹੈ ਹੀ ਬਹੁਤ ਜ਼ਿਆਦਾ ਵਾ ਤੇ ਇਹ ਲੋਕਾਂ ਦੇ ਛੋਟੇ ਛੋਟੇ ਬੱਚਿਆਂ ਦਾ ਵੀ ਜਾਣਾ ਸਕੂਲੋਂ ਤੇ ਆਉਣ ਦਾ ਬੜੀ ਮੁਸ਼ਕਲ ਆ ਜੀ, ਬਹੁਤ ਜੀਣਾ ਹਰਾਮ ਹੋਇਆ ਜੀ ਕੁੱਤੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਹਾਂ ਕਿ ਮੇਰੇ ਆਹ ਜਿਹੜੇ ਲੱਗਾ ਵਾ ਇਹਦਾ ਸਾਨੂੰ।
ਇਹ ਵੈਕਸੀਨ ਲਵਾਈ ਹੈ ਜੀ ਇਹਦੀ?
ਹਾਂਜੀ, ਲਵਾਈ ਹੈ ਜੀ।
ਕਿੱਥੋਂ ਲਵਾ ਕੇ ਆਏ ਹੋ?
ਇਹ ਥਰੀਏਵਾਲ ਤੋਂ ਜੀ।
ਠੀਕ।
ਮੈਂ ਡਾਕਟਰ ਮੀਨੂ, ਪਿੰਡ ਲਹਿਰਕੇ ਤੋਂ ਕੰਮ ਕਰਦੀ ਹਾਂ ਐਜ਼ ਏ RMO, ਤੇ ਮੈਂ ਅੱਜ ਪਿੰਡ ਕੋਟਲੀ ਢੋਲੇ ਸ਼ਾਹ ਆਪਣੇ ਸਾਰੇ ਸਟਾਫ ਦੇ ਨਾਲ ਇੱਥੇ ਇੱਕ ਕੁੱਤੇ ਦੇ ਵੱਢਣ ਨਾਲ 10-15 ਲੋਕਾਂ ਨੂੰ ਵੱਢ ਲਿਆ ਉਹਨੇ, ਉਹਦੀ ਜਾਣਕਾਰੀ ਅਸੀਂ ਲੈਣ ਲਈ ਇੱਥੇ ਆਏ ਹਾਂ। ਅਸੀਂ ਉਹਨਾਂ ਨੂੰ ਗਾਈਡ ਕਰ ਰਹੇ ਹਾਂ ਕਿ ਕਿਵੇਂ ਕਿੱਥੋਂ ਵੈਕਸੀਨ ਤੁਹਾਨੂੰ ਲੱਗਣੀ ਹੈ ਤੇ ਕਿਹੜੀ ਕਿਹੜੀ ਡੋਜ਼ ਕਿਹੜੇ ਕਿਹੜੇ ਦਿਨ ਲੱਗਣੀ ਆ, ਤੁਸੀਂ ਉਹ ਡੋਜ਼ ਲਓ ਤਾਂ ਕਿ ਤੁਹਾਡੀ ਜਾਨ ਬਚ ਸਕੇ। ਪਲੱਸ ਅਸੀਂ ਵੇਟਨਰੀ ਵਾਲਿਆਂ ਨੂੰ ਵੀ ਇਨਫੋਰਮ ਕਰਨ ਦਾ ਕਿਹਾ ਵਾ ਤਾਂ ਕਿ ਉਹ ਜਿੰਨੇ ਬਾਕੀ ਹਲਕਾਏ ਕੁੱਤੇ ਹੋਏ ਆ ਉਹ ਵੀ ਉਹਦੀ ਟਰੀਟਮੈਂਟ ਉਹਨਾਂ ਨੂੰ ਮਿਲ ਸਕੇ। ਸਭ ਨੂੰ ਧੰਨਵਾਦ। ਤੇ
ਜੀ ਮੈਡਮ, 2 ਦਿਨ ਬੀਤਣ ਤੋਂ ਬਾਅਦ ਚ ਟੀਮ ਪਹੁੰਚੀ ਆ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਤਾਂ ਕੱਲ ਸ਼ਾਮੀ 7:30 ਵਜੇ ਇਨਫੋਰਮੇਸ਼ਨ ਮਿਲੀ ਆ। ਉਹਦੇ ਮੁਤਾਬਿਕ ਸਾਡਾ ਅੱਜ ਦਾ ਦਿਨ ਹੀ ਬਣਦਾ ਸੀ ਆਉਣ ਦਾ ਤੇ ਅਸੀਂ ਆਪਣੀ ਇਨਫੋਰਮੇਸ਼ਨ ਦੇ ਮੁਤਾਬਿਕ ਅਸੀਂ ਅੱਜ ਇੱਥੇ ਪ੍ਰੈਜ਼ੈਂਟ ਆ ਤੇ ਆਪਣੀ ਇਹਨਾਂ ਨੇ ਸਾਨੂੰ ਨਹੀਂ ਇਨਫੋਰਮ ਕੀਤਾ।
ਜੀ। ਪਰ ਇਹ ਜੋ ਘਟਨਾ
ਇੱਥੋਂ ਦੇ ਪਿੰਡ ਦੇ ਕਈ ਹੈਲਥ ਡਿਪਾਰਟਮੈਂਟ 'ਚ ਕੰਮ ਵੀ ਕਰਦੇ ਆ, ਫਿਰ ਵੀ ਸਾਨੂੰ ਨਹੀਂ ਪਤਾ ਲੱਗਾ।
ਜੀ।
ਕੀ ਪਤਾ ਉਹਨਾਂ ਨੂੰ ਆਪਣੀ ਪ੍ਰੋਬਲਮ ਕਰਕੇ ਉਹਨਾਂ ਨੇ ਨਹੀਂ ਦੱਸ ਪਾਏ ਸਾਨੂੰ। ਉਹ ਅਸੀਂ ਕੁਝ ਨਹੀਂ ਕਹਿ ਸਕਦੇ ਪਰਿਵਾਰ ਵਾਲਿਆਂ ਨੂੰ, ਬਟ ਅੱਗੇ ਤੋਂ ਸਭ ਨੂੰ ਬੇਨਤੀ ਕਿ ਕੋਈ ਇਹੋ ਜਿਹੀ ਦੁਰਘਟਨਾ ਹੈ, ਪਲੀਜ਼ ਸਾਡੇ ਤੱਕ ਜ਼ਰੂਰ ਇਨਫੋਰਮ ਕਰਨ ਤਾਂ ਕਿ ਅਸੀਂ ਅੱਗੇ।
ਗਾਈਡਲਾਈਨ ਕਿਦਾਂ ਦੀ ਹੈ ਜੀ?
ਗਾਈਡਲਾਈਨ ਦਾ ਕਿ ਹੁਣ ਆਲਮੋਸਟ ਇੱਕ ਦਿਨ ਬੀਤ ਚੁੱਕਿਆ ਵਾ ਤੇ ਅਸੀਂ ਇਹੀ ਕਹਿ ਰਹੇ ਹਾਂ ਕਿ ਮਜੀਠੇ ਤੋਂ ਵੈਕਸੀਨ ਫ੍ਰੀ ਮਿਲਦੀ ਪਈ ਹੈ।
ਉਹ ਨਿਕਲੇ ਟੀਕਾ ਕਪਲ ਕੋਲ ਲਵਾਇਆ, ਪਤਾ ਨਹੀਂ ਕਿੰਨੇ ਦਾ, ਕਿੰਨੇ ਉਹਨੇ ਪੈਸੇ ਲੈ ਲਏ ਤੇ ਕਿੰਨੇ ਨਹੀਂ।
ਤੁਸੀਂ ਹਰ ਇੱਕ ਜਨ ਵਿਦਆਊਟ ਲਾਪਰਵਾਹੀ ਨਾਲ ਉੱਥੇ ਜਾ ਕੇ ਇੰਜੈਕਸ਼ਨ ਲਵਾਉਣ ਤਾਂ ਕਿ ਤੁਸੀਂ ਸੇਫ ਹੋ ਜਾਓ ਆਪ।
ਇੱਕ ਗੋਲੀ ਦੇ ਦਿੱਤੀ।
ਤੇ ਬਾਕੀ ਵੀ ਅਸੀਂ ਕਿਹਾ ਵਾ ਕਿ ਜੇ ਕਿਸੇ ਹੋਰ ਨੂੰ ਜਿਹਨੇ ਸਾਨੂੰ ਅੱਜ ਤੱਕ ਨਹੀਂ ਦੱਸਿਆ, ਉਹਦਾ ਵੀ ਸਾਨੂੰ ਪਤਾ ਕਰਕੇ ਦੱਸੋ ਤਾਂ ਕਿ ਅਸੀਂ ਉਹਨਾਂ ਨੂੰ ਵੀ ਮਿਲ ਕੇ ਇਨਫੋਰਮ ਕਰ ਸਕੀਏ ਕਿ ਤੁਸੀਂ ਆਪਣੀ ਟ੍ਰੀਟਮੈਂਟ ਪੂਰੀ ਦੀ ਪੂਰੀ ਲਓ।
ਲੈ ਉਹ ਆ ਵੇਲਾ, ਉਹ ਵੀ ਆਖਣ ਡਈ ਟੀਕੇ ਲਵਾਓ ਹਨਾ ਬਈ।
ਘਰ ਘਰ ਜਾ ਕੇ।